ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਤੁਸੀਂ ਇਸ ਸੈਗਮੈਂਟ ਵਿੱਚ ਪੋਲੀਟੀਕਲ ਇਸ਼ੂਜ਼ ਬਾਰੇ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਦੇਖੋ, ਇਸ਼ੂਜ਼ ਤਾਂ ਪਿਛਲੇ 5-6 ਦਿਨ ਦੇ ਬਹੁਤ ਸਾਰੇ ਇਕੱਠੇ ਹੋਏ ਹੋਏ ਨੇ, ਲੇਕਿਨ ਜਿਹੜੀ ਅੱਜ ਕੱਲ੍ਹ ਤਾਂ ਮਿੰਟ ਮਿੰਟ ਕੀ ਖਬਰ, ਅਗਲੇ ਮਿੰਟ ਉਹ ਖਬਰ ਨਹੀਂ ਰਹਿੰਦੀ।
ਜੀ ਜੀ।
ਪਰ ਜਿਹੜੀ ਅੱਜ ਕੱਲ੍ਹ ਕਾਫੀ ਚਰਚਾ Punjab ਦੇ ਕੰਟੈਕਸਟ 'ਚ ਹੈ, ਉਹ ਹੈ ਕਮਲਨਾਥ ਨੂੰ, ਜਿਸ ਦਾ ਸਬੰਧ ਨਵੰਬਰ 84 ਦੀ ਸਿੱਖ ਨਸਲਕੁਸ਼ੀ ਨਾਲ ਜੁੜਦਾ ਹੈ, ਜਿਸ ਬਾਰੇ ਉਸ ਵੇਲੇ ਦੇ ਇੰਡੀਅਨ ਐਕਸਪ੍ਰੈਸ ਦੇ ਰਿਪੋਰਟਰ ਨੇ ਵੀ ਲਿਖਿਆ ਕਿ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਾਹਰ ਜਿਹੜੀ ਭੀੜ ਨੇ ਗੁਰਦੁਆਰੇ ਤੇ ਹਮਲਾ ਕੀਤਾ, ਸਿੱਖਾਂ ਨੂੰ ਜਿਉਂਦੇ ਸਾੜਿਆ, ਉਸ ਦੀ ਅਗਵਾਈ ਕਮਲਨਾਥ ਕਰ ਰਿਹਾ ਸੀ।
ਜੀ।
ਸੋ ਪਹਿਲਾਂ ਇਸੇ ਕਮਲਨਾਥ ਨੂੰ ਮਿਨਿਸਟਰ ਬਣਾਇਆ ਗਿਆ ਸੀ ਪਿਛਲੀ ਕੈਬਨਿਟ 'ਚ ਮਨਮੋਹਨ ਸਿੰਘ ਦੀ, ਔਰ ਉਹ ਜਦੋਂ ਇੱਥੇ ਆਇਆ ਨਿਊਯਾਰਕ ਤੇ ਸਿੱਖਸ ਫਾਰ ਜਸਟਿਸ ਨੇ ਕਮਲਨਾਥ ਦੇ ਖਿਲਾਫ ਨਵੰਬਰ 84 ਦੀ ਸਿੱਖ ਨਸਲਕੁਸ਼ੀ ਸ਼ਮੂਲੀਅਤ ਦੇ ਕੇਸ ਦਰਜ ਕੀਤੇ। ਉਸ ਨੂੰ ਜਿਹੜੇ ਨੇ ਸੰਮਨ ਇੰਡੀਅਨ ਐਮਬੈਸੀ ਕੌਂਸਲੇਟ ਦੇ ਵਿੱਚ ਹੀ ਸਰਵ ਕੀਤੇ ਗਏ। ਅਜੇ ਵੀ ਉਹ ਕੇਸ ਚੱਲ ਰਿਹਾ, ਭੁਗਤ ਰਿਹਾ, ਉਹ ਅਪੀਲ 'ਚ ਹੈ ਕੇਸ।
ਜੀ।
ਔਰ ਹੁਣ ਉਹਨੂੰ Punjab ਦਾ ਸ਼ਕੀਲ ਅਹਿਮਦ, ਪਹਿਲਾਂ ਇਹਨਾਂ ਦਾ ਇੰਚਾਰਜ ਸੀ, ਉਹਦੀ ਥਾਂ ਤੇ ਇੰਚਾਰਜ ਬਣਾਇਆ। ਮੈਂ ਸਮਝਦਾ ਵੀ ਦੋ ਤਿੰਨ ਚੀਜ਼ਾਂ ਜਿਹੜੀਆਂ ਇਹ ਠੀਕ ਹੈ ਵੀ ਅਖਬਾਰਾਂ 'ਚ ਇਸ ਦੀ ਚਰਚਾ ਹੈ। ਅਕਾਲੀਆਂ ਨੇ ਬਾਦਲ ਨੂੰ ਵੀ ਜਿਹੜਾ ਹੈ ਉਹ ਬੜਾ ਲੱਗਿਆ ਕਿ ਵੀ ਉਹਦੇ ਹੱਥ 'ਚ ਤਾਂ ਇਹ ਬਹੁਤ ਵੱਡੀ ਗੱਲ ਆ ਗਈ। ਉਹਨੇ ਵੀ ਕਿਹਾ ਵੀ ਇਹ ਤਾਂ ਸਾਡੀਆਂ ਸੈਂਸਿਟੀਵਿਟੀਜ਼ ਨੂੰ, ਸੰਵੇਦਨਸ਼ੀਲਤਾ ਨੂੰ ਨਹੀਂ ਸਮਝਿਆ ਔਰ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੈ। ਆਮ ਆਦਮੀ ਪਾਰਟੀ ਨੇ ਵੀ ਕਿਹਾ ਬੀਜੇਪੀ ਦੋ ਕਦਮ ਹੋਰ ਉੱਪਰ ਹੈ, ਜਿਹੜੀ ਸਭ ਤੋਂ ਮੂਹਰੇ ਸੀ ਦਰਬਾਰ ਸਾਹਿਬ ਤੇ ਹਮਲਾ ਕਰਵਾਉਣ ਵੇਲੇ ਵੀ, ਔਰ ਨਵੰਬਰ 84 'ਚ ਵੀ ਆਰਐਸਐਸ ਦੇ ਵਰਕਰਾਂ ਨੇ ਜਿਹੜਾ ਉਹ ਰੋਲ ਪਲੇ ਕੀਤਾ ਹੈ, ਉਹਨਾਂ ਦੀ ਲੀਡਰਸ਼ਿਪ ਨੇ ਵੀ।
ਜੀ।
ਪਰ ਹਰ ਕੋਈ ਸਿਆਸੀ ਲਾਹਾ ਲੈ ਰਿਹਾ, 2017 ਦੀਆਂ ਚੋਣਾਂ ਸਾਹਮਣੇ ਦੇਖਦੇ ਆ। ਪਰ ਦੇਖਣ ਵਾਲੀ ਗੱਲ ਇਹ ਹੈ ਵੀ ਕੀ ਜਿਹੜੀ ਕਾਂਗਰਸ ਔਰ ਖਾਸ ਤੌਰ ਤੇ ਸੋਨੀਆ ਗਾਂਧੀ, ਰਾਹੁਲ ਗਾਂਧੀ, ਕਿਉਂਕਿ ਅੱਜ ਕੱਲ੍ਹ ਰਾਹੁਲ ਗਾਂਧੀ ਨੂੰ ਇਹੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਬਾਹਰ ਆ ਕੇ ਬੜਾ ਜਿਸ ਨੂੰ ਲੱਗਾ ਕਿ ਜੀ ਉਸ ਦੀ ਤਾਂ ਸਾਰੀ ਕਪਤਾਨੀ ਕੱਢ ਦਿੱਤੀ ਉੱਥੇ ਜਾ ਕੇ, ਭਾਵੇਂ ਐਵੇਂ ਗਿੱਦੜ ਭਪਕੀਆਂ ਮਾਰ ਰਿਹਾ।
ਜੀ।
ਇਹ ਉਹ ਬੰਦਾ ਹੈ ਜਿਹਨੇ ਪਿਛਲੇ ਦਿਨਾਂ 'ਚ ਕਿਹਾ ਕਿ ਰਾਹੁਲ ਗਾਂਧੀ ਨੂੰ ਕਮਾਂਡ ਦੇ ਦਿਓ ਕਾਂਗਰਸ ਦੀ। ਹੁਣ ਸਿਰ ਤੇ ਲਿਆ ਕੇ Punjab 'ਚ ਸਿੱਖਾਂ ਦੇ ਕਮਲਨਾਥ ਨੂੰ ਕਾਂਗਰਸ ਦਾ ਬਣਾ ਕੇ ਜਿਹੜਾ ਇੰਚਾਰਜ ਬਿਠਾਣਾ, ਜਾਂ ਤਾਂ ਇਹਨਾਂ ਦਾ ਬਿਲਕੁਲ ਜਿਵੇਂ ਉਹ ਕਹਿੰਦੇ ਨੇ ਕਿ ਵੀ ਜਦੋਂ ਰੱਬ ਕਿਸੇ ਨੂੰ ਡਿਸਟਰੋਏ ਕਰਨਾ ਚਾਹੁੰਦਾ ਹੈ ਤੇ ਉਸ ਦੀ ਜਿਹੜੀ ਹੈ ਅਕਲ ਉਹ ਪੁੱਠੀ ਹੋ ਜਾਂਦੀ ਹੈ। ਹੁਣ ਉਹ ਇਹਨਾਂ ਦੇ ਹੀ ਬ੍ਰਾਹਮਣਾਂ ਦਾ ਸ਼ਲੋਕ ਹੈ, ਵਿਨਾਸ਼ ਕਾਲੇ ਵਿਪਰੀਤ ਬੁੱਧੇ, ਕਿ ਜਦੋਂ ਕਿਸੇ ਦਾ ਵਿਨਾਸ਼ ਆਉਂਦਾ ਹੈ ਤੇ ਉਹਦੀ ਬੁੱਧੀ ਪੁੱਠੀ ਹੋ ਜਾਂਦੀ।
ਜੀ।
ਵੀ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਕਿ ਵੀ ਇਹ ਜਾਂ ਇਹ ਸੱਚਮੁੱਚ ਹਿੰਦੂਤਵੀਆਂ ਦੇ ਨਾਲ ਇਹਨਾਂ ਦਾ ਇਸ ਕਿਸਮ ਦਾ ਕੰਪਰੋਮਾਈਜ਼ ਹੈ ਬੀ ਟੀਮ ਦਾ ਇਹ ਨਾਲ, ਕਿ ਇਹ ਡੈਲੀਬਰੇਟਲੀ ਕਾਂਗਰਸ ਨੂੰ ਖਤਮ ਕਰਕੇ ਜਿਹੜੇ ਸਾਰੇ ਪਾਸਿਓਂ ਜਿਹੜਾ ਉਹ ਬੀਜੇਪੀ ਨੂੰ ਹੀ ਦੇਣਾ ਚਾਹੁੰਦੇ ਨੇ, ਜਿਵੇਂ ਬਹੁਤ ਸਾਰੀਆਂ ਥਾਵਾਂ ਤੇ ਹੋਇਆ। ਈਵਨ ਕਿਵੇਂ ਹਰਿਆਣੇ ਦੇ ਵਿੱਚ ਜਿਹੜੇ ਇਹਨਾਂ ਦੇ ਆਪਣੇ ਐਮਐਲਏ ਨੇ ਕਾਂਗਰਸ ਦੇ, ਉਹਨਾਂ ਨੇ ਦੂਜੇ ਪਾਸੇ ਜਿਹੜਾ ਜ਼ੀ ਟੀਵੀ ਦਾ ਸਭ ਤੋਂ ਫਿਰਕੂ ਬੰਦਾ ਹੈ ਉਸ ਨੂੰ ਜਿਤਾਇਆ, ਰਾਜ ਸਭਾ ਦੀ ਕੈਂਡੀਡੇਟ ਸੀ।
ਜੀ
ਤੇ ਜੇ ਇਹ ਗੱਲ ਨਹੀਂ ਹੈ ਤੇ ਫਿਰ ਸਿਆਸੀ ਤੌਰ ਤੇ ਜੇ ਇੰਨੇ ਕੁ ਮੂਰਖ ਨੇ, ਉਹ ਮੂਰਖ ਹੋ ਨਹੀਂ ਸਕਦੇ। ਸੋ ਮੈਨੂੰ ਇਹ ਲੱਗਦਾ ਹੈ ਵੀ ਇਹ ਜਦੋਂ ਬਾਰ-ਬਾਰ ਕਦੇ ਜਗਦੀਸ਼ ਟਾਈਟਲਰ ਨੂੰ ਬਿਹਾਰ ਦਾ ਇੰਚਾਰਜ ਬਣਾ ਦਿੱਤਾ, ਕਮਲਨਾਥ ਨੂੰ ਲੈ ਆਂਦਾ, ਕਿਉਂਕਿ ਇਹ ਉਹ ਬੰਦੇ ਨੇ ਜਿਹੜੇ ਇਨਸਾਈਡਰ ਸੀ ਰਾਜੀਵ ਗਾਂਧੀ ਦੀ ਉਸ ਕਿਲਰ ਕੈਬਨਿਟ ਦੇ, ਜਿਨ੍ਹਾਂ ਨੇ ਰਾਜੀਵ ਗਾਂਧੀ ਦੇ ਹੁਕਮਾਂ ਦੇ ਉੱਤੇ ਸਿੱਖ ਕਿਲਿੰਗਸ ਕੀਤੀਆਂ ਹੋਈਆਂ। ਹੁਣ ਜਾਂ ਤਾਂ ਇਹਨਾਂ ਦਾ ਇੰਨਾ ਕੁ ਪ੍ਰੈਸ਼ਰ ਹੁੰਦਾ, ਇਹ ਉਹਨੂੰ ਕਹਿੰਦੇ ਨੇ ਸੋਨੀਆ ਨੂੰ ਕਿ ਬੀਬੀ ਅਸੀਂ ਨੇ ਤਾਂ ਲੱਗੇ ਆ ਮੂੰਹ ਖੋਲਣ, ਕਿ ਵੀ ਅਸੀਂ ਲੱਗੇ ਹਾਂ ਦੱਸਣ ਕਿ ਵੀ ਅਸੀਂ ਕਿਹਦੇ ਕਹਿਣ ਤੇ ਕੀਤਾ, ਕਿ ਇਹਨਾਂ ਦੀ ਇਹ ਮਜਬੂਰੀ ਹੈ, ਇਹਨਾਂ ਦੀ ਇਹ ਦੂਜੀ ਲਾਈਨ ਹੈ।
ਜੀ
ਔਰ ਮੈਂ ਸਮਝਦਾ ਵੀ ਸਰ ਸਿਮਰਨਜੀਤ ਸਿੰਘ ਮਾਨ ਜਿਹੜੀ ਹੈ ਉਹ ਉਹਨਾਂ ਨੇ ਬੜੀ ਪਤੇ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਕਮਲਨਾਥ ਨੂੰ Punjab 'ਚ ਇੰਚਾਰਜ ਲਾਉਣਾ ਕਾਂਗਰਸ ਦਾ ਇਵੇਂ ਹੀ ਹੈ ਜਿਵੇਂ ਕਿ ਰਾਵਣ ਨੂੰ ਅਯੁੱਧਿਆ ਦਾ ਇੰਚਾਰਜ ਲਾ ਦਿਓ, ਰਾਮਚੰਦਰ ਦੇ ਸ਼ਹਿਰ ਦਾ ਇੰਚਾਰਜ ਜਿਹੜਾ ਰਾਵਣ ਹੈ, ਤੇ ਜਾਂ ਹਿਟਲਰ ਨੂੰ ਕਹੋ ਕਿ ਜੀ ਤੂੰ ਜਿਹੜੇ ਯਹੂਦੀਆਂ ਦੇ ਧਰਮ ਸਥਾਨ ਨੇ ਉਹਨਾਂ ਦਾ ਤੂੰ ਰਾਖਾ ਬਣ ਜਾ। ਜੇ ਆਮ ਪੰਜਾਬੀ 'ਚ ਕਹਿਣਾ ਹੋਵੇਗਾ ਵੀ ਤੁਸੀਂ ਬੱਕਰਿਆਂ ਨੂੰ ਬੋਹੜ ਦੀ ਰਾਖੀ ਕਣਕ ਦੇ ਬਿਠਾਉਂਦੇ ਹੋ, ਪਰ ਇਹ ਕਿਉਂਕਿ ਹਿਸਟੋਰੀਕਲੀ ਹੈ, ਰਾਮ ਤੇ ਰਾਵਣ ਗੁੱਡਨੈਸ ਔਰ ਈਵਲ ਨਾਲ ਜੁੜੀ ਹੋਈ ਗੱਲ ਹੈ ਉਹ।
ਜੀ
ਔਰ ਕਿਉਂਕਿ ਰਾਮ ਦੀ ਰਾਜਧਾਨੀ ਅਯੁੱਧਿਆ, ਫਿਰ ਇਹ ਜੀ ਉਡਨ ਖਟੋਲੇ ਤੇ ਉਹ ਆਏ, ਦੀਪਮਾਲਾ ਹੋਈ, ਉੱਥੋਂ ਦੀਵਾਲੀ ਸ਼ੁਰੂ ਹੋਈ। ਤਾਂ ਮਾਨ ਸਾਹਿਬ ਨੇ ਕਿਹਾ ਇਹ ਤਾਂ ਇਵੇਂ ਹੀ ਹੈ ਕਿ ਅਯੁੱਧਿਆ ਦਾ ਇੰਚਾਰਜ ਰਾਵਣ ਨੂੰ ਲਾ ਦਿਓ।
ਜੀ।
ਔਰ ਦੂਸਰੇ ਪਾਸੇ ਈਵਨ ਟ੍ਰਿਬਿਊਨ ਵਰਗਾ ਅਖਬਾਰ, ਹਾਲਾਂਕਿ ਟ੍ਰਿਬਿਊਨ ਕ੍ਰਿਟੀਕਲ ਹੈ ਬਾਦਲ ਗਵਰਨਮੈਂਟ ਦਾ, ਪਰ ਉਹਦਾ ਐਡੀਟੋਰੀਅਲ ਬੜਾ ਅੱਜ ਦਿਲਚਸਪ ਸੀ। ਉਸਨੇ ਇਹ ਕਿਹਾ ਕਿ "From drugs to 1984, Congress rescues Akalis from Udta Punjab fallout." ਉਹਨੇ ਕਿਹਾ ਜੀ ਇਹ ਕਾਂਗਰਸ ਅਕਾਲੀਆਂ ਨਾਲ ਰਲੀ ਹੋਈ ਹੈ, ਕੀ ਗੱਲ ਹੈ ਕਿ ਵੀ ਪਹਿਲਾਂ ਉੜਤਾ Punjab ਦੇ ਮੁੱਦੇ ਦੇ ਉੱਤੇ ਜਿਹੜਾ ਉਹ ਅਕਾਲੀਆਂ ਨੂੰ ਬੈਨੀਫਿਟ ਦੇਣ ਦੀ ਲਾਈਨ ਦਿੱਤੀ, ਜਿਸ ਤਰੀਕੇ ਨਾਲ ਕਾਂਗਰਸ ਨੇ ਇਹਨੂੰ ਹੈਂਡਲ ਕੀਤਾ, ਔਰ ਫਿਰ ਜਿਹੜਾ ਡਰੱਗਸ ਦੇ ਮੁੱਦੇ ਤੇ ਜ਼ਾਹਰ ਹੈ ਉੜਤਾ Punjab ਫਿਲਮ ਹੋ ਗਿਆ, ਬੰਬੇ ਹਾਈ ਕੋਰਟ ਨੇ ਕਰਤਾ, ਹੁਣ ਉਹਨਾਂ ਨੇ ਕਲੀਅਰੈਂਸ ਦਿੱਤੀ, Punjab ਹਾਈ ਕੋਰਟ ਨੇ ਲੱਤ ਫਸਾ ਦਿੱਤੀ।
ਜੀ।
ਪਹਿਲਾਂ ਬਾਦਲ ਕਿਆਂ ਨੇ ਰੌਲਾ ਪਾ ਦਿੱਤਾ ਜੀ, ਦਲਜੀਤ ਸਿੰਘ ਚੀਮੇ ਨੇ, ਹੁਣ ਉਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕਰਨ। ਪਰ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਜਿਹੜਾ ਜਗਦੀਸ਼ ਇਹਨੂੰ ਕਮਲਨਾਥ ਨੂੰ ਬਣਾਉਣਾ ਹੈ, ਇਹ ਤਾਂ ਸਿੱਧਾ ਅਕਾਲੀਆਂ ਦੇ ਹੱਥਾਂ 'ਚ ਖੇਡਣਾ ਕਿ ਇਹਦਾ ਮਤਲਬ ਕਾਂਗਰਸ ਦੇ ਬਿਲਕੁਲ ਚਾਂਸ ਜ਼ਿਲਚ ਕਰਨਾ ਔਰ ਇਹਦਾ ਬੈਨੀਫਿਟ ਜਿਹੜਾ ਉਹ ਅਕਾਲੀਆਂ ਨੂੰ ਦੇਣਾ। ਸੋ ਇੱਕ ਪਾਸੇ ਇਹ ਇਸ ਕੰਮ ਲੱਗੇ ਹੋਏ ਨੇ, ਕਾਂਗਰਸ ਡਿਸਟਰਕਸ਼ਨ ਕਰ ਰਹੀ ਹੈ, ਦੂਸਰੇ ਪਾਸੇ ਜਿਸ ਤਰੀਕੇ ਨਾਲ ਪਿਛਲੇ ਸਾਲ ਬੜੀ ਫੈਨਫੇਅਰ ਦੇ ਨਾਲ ਇਸ ਗੱਲ ਨੂੰ 21 ਜੂਨ ਨੂੰ ਅੰਤਰਰਾਸ਼ਟਰੀ ਯੋਗਾ ਡੇ ਤੇ ਫਲਾਣਾ ਮੋਦੀ ਨੇ UN ਤੱਕ ਲਿਆ, ਔਰ ਈਵਨ ਕੈਪੀਟਲ ਹਿੱਲ ਦੀ ਸਪੀਚ ਵੀ ਉਹ ਬੜਾ ਆਪਣੇ ਵੱਲੋਂ ਠੱਠਾ ਕਰ ਰਿਹਾ ਸੀ ਮੋਦੀ ਕਿ ਜੀ ਦੇਖੋ, ਅਸੀਂ ਜਿਹੜਾ ਯੋਗਾ ਨੂੰ ਪੇਟੈਂਟ ਨਹੀਂ ਕਰਾਇਆ ਹੋਇਆ। ਹਾਲਾਂ ਉਹ ਸਪੀਚ ਜਿਹੜੀ 44 45 ਮਿੰਟ ਦੀ, ਇਹਨਾਂ ਦਾ ਤੁਸੀਂ ਜੇ ਕੁੱਲ ਮਿਲਾ ਕੇ ਹਾਲ ਦੇਖੋ ਕਿ ਵੀ ਇਹ ਕਿਵੇਂ ਕਰ ਰਹੇ ਨੇ, ਕਹਿੰਦੇ ਜੀ ਬਹੁਤ ਮੋਦੀ ਦੀ ਕਾਮਯਾਬ ਰਿਹਾ। ਉਹ ਕਹਿੰਦੇ ਜੀ ਕੀ? ਕਹਿੰਦੇ ਜਦੋਂ ਮਨਮੋਹਨ ਸਿੰਘ ਨੇ ਜੁਆਇੰਟ ਸੈਸ਼ਨ ਨੂੰ ਐਡਰੈਸ ਕੀਤਾ ਸੀ ਤੇ 34 ਵਾਰੀ ਤਾੜੀਆਂ ਮਾਰੀਆਂ ਸੀ ਕਾਂਗਰਸਮੈਨਾਂ ਨੇ, ਹੁਣ 40 ਵਾਰੀ ਮਾਰੀਆਂ। ਅੱਛਾ, ਫਿਰ ਇੰਡੀਅਨ ਮੀਡੀਆ ਨੇ ਚੁੱਕਤਾ, ਦੇਖੋ ਜੀ ਮੋਦੀ ਉਹਨੇ 45 ਮਿੰਟ ਜਿਹੜੀ ਹੈ ਉਹ ਅੰਗਰੇਜ਼ੀ 'ਚ ਕਹਿਣ ਤਕਰੀਰ ਕੀਤੀ, ਜ਼ਬਾਨੀ।
ਅੰਗਰੇਜ਼ੀ 'ਚ?
ਅੰਗਰੇਜ਼ੀ 'ਚ ਕਹਿਣ ਜ਼ਬਾਨੀ।
ਜੀ।
ਹੁਣ ਸਾਹਮਣੇ ਆਇਆ ਵੀ ਉਹ ਟੈਲੀਪ੍ਰੌਂਪਟਰ ਲੱਗੇ ਹੋਏ ਸੀ ਦੋਨੋਂ ਪਾਸੇ, ਉਹ ਅੱਜ ਕੱਲ੍ਹ ਇਨਵਿਜ਼ੀਬਲ ਸਕਰੀਨਸ ਹੁੰਦੀਆਂ ਨੇ, ਉਹਨਾਂ ਦੇ ਉੱਤੇ ਲਿਖਿਆ ਆ ਰਿਹਾ ਸੀ, ਪਤਾ ਨਹੀਂ ਕਿੰਨੇ ਮਹੀਨੇ ਸ਼ਾਮ ਨੂੰ ਜਿਹੜਾ ਉਹ ਰੱਟਾ ਲਵਾਇਆ ਹੋਣਾ ਵੀ ਇਹਨੂੰ ਪੜ੍ਹ ਕਿਵੇਂ। ਸੋ ਕੁੱਲ ਮਿਲਾ ਕੇ ਇਹ ਇਹਨਾਂ ਦੀ ਪਰਫਾਰਮੈਂਸ ਹੈ। ਤੇ ਉੱਥੇ ਵੀ ਉਹ ਕਹਿ ਰਿਹਾ ਜੀ ਦੇਖੋ ਅਸੀਂ ਯੋਗਾ ਤੁਹਾਨੂੰ ਦਿੱਤਾ। ਹੁਣ ਇਹਨਾਂ ਨੇ ਕਿਸ ਤਰੀਕੇ ਨਾਲ ਯੋਗਾ ਇਸਤੇਮਾਲ ਕਰਕੇ ਹਿੰਦੂਤਵਾ ਦੀ ਲਾਈਨ Punjab ਦੇ ਵਿੱਚ ਵੀ ਰਾਮਦੇਵ ਤੋਂ ਲੈ ਕੇ ਦੂਜੇ ਸਾਰੇ ਬਾਦਲ ਐਂਡ ਕੰਪਨੀ, ਉਹ ਤਾਂ ਹੈ ਹੀ ਨਿੱਕਰਧਾਰੀ ਨੇ ਉਸ। ਪਰ ਮੈਂ ਸਮਝਦਾ ਵੀ ਸਰ ਸਿਮਰਨਜੀਤ ਸਿੰਘ ਮਾਨ ਨੇ ਇਸ ਮੁੱਦੇ ਦੇ ਉੱਤੇ ਵੀ ਬੜੀ ਐਪਰੋਪ੍ਰੀਏਟ ਸਟੇਟਮੈਂਟ ਦਿੱਤੀ। ਉਹਨਾਂ ਨੇ ਕਿਹਾ, "No yoga, Mann bats for gatka." ਉਹਨੇ ਕਿਹਾ ਯੋਗਾ ਯਾਗਾ ਸਾਡਾ ਕੋਈ ਨਹੀਂ, 10 ਗੁਰੂ ਸਾਹਿਬਾਨ ਨੇ ਯੋਗਾ ਕਰਾਇਆ ਸੀ।
ਜੀ।
ਉਹਨੇ ਕਿਹਾ ਜੀ ਇਸ ਦਿਨ ਸਿੱਖ ਜਿਹੜੇ ਨੇ ਉਹ ਅਸੀਂ ਗੱਤਕਾ ਕੈਂਪ ਪਿੰਡ ਲੈਵਲ ਤੋਂ ਉੱਪਰ ਤੱਕ ਆਰਗੇਨਾਈਜ਼ ਕਰਾਂਗੇ। ਉਹਨਾਂ ਨੇ ਕਿਹਾ ਕਿ ਵੀ ਸਾਡੇ ਜਿਹੜੇ ਬੇਸਿਕ ਸਿੱਖੀ ਦੇ ਪ੍ਰਿੰਸੀਪਲ ਨੇ ਉਹ ਗੱਤਕਾ, ਉਹਨਾਂ ਨੇ ਕਿਹਾ, "Gatka is a Sikh tradition that keeps one fit and being a border state, people of Punjab must learn and practice gatka." ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਯੋਗਾ ਯਾਗਾ ਇਹ ਬਿਲਕੁਲ ਇਹ ਹਿੰਦੂਤਵਾਦ ਹੈ ਔਰ ਇਹ ਅਸੀਂ ਬਿਲਕੁਲ ਨਹੀਂ ਕਰਨਾ ਹੈ। ਸੋ ਮੈਂ ਸਮਝਦਾ ਵੀ ਇਹ ਦੋਨੋਂ ਹੀ ਉਹਨਾਂ ਦੀਆਂ ਸਟੇਟਮੈਂਟਸ ਬੜੀਆਂ ਟਾਈਮਲੀ ਨੇ ਔਰ ਗੱਲ ਸਿਰਫ ਉਹਨਾਂ ਦੀ ਯੋਗਾ ਤੱਕ ਨਹੀਂ ਹੈ। ਜਿਸ ਤਰੀਕੇ ਨਾਲ ਇੱਕ ਲਾਅ ਜਿਹੜਾ ਕਿ ਇੰਦਰਾ ਗਾਂਧੀ ਦੇ ਵੇਲੇ ਜਿਸ ਨੂੰ ਇੰਪਲੀਮੈਂਟ ਕੀਤਾ ਗਿਆ ਸੀ, ਕਿਉਂਕਿ ਆਰਐਸਐਸ ਗਾਂਧੀ ਦੇ ਕਤਲ 'ਚ ਵੀ ਜ਼ਿੰਮੇਵਾਰ ਸੀ, ਬਾਅਦ ਦੇ ਵਿੱਚ ਵੀ, ਕਿ ਕੋਈ ਵੀ ਸਰਕਾਰੀ EMPLOYEE ਜਿਹੜਾ ਹੈ ਉਹ ਆਰਐਸਐਸ ਔਰ ਜਮਾਤੇ ਇਸਲਾਮੀ ਦਾ ਮੈਂਬਰ ਨਹੀਂ ਬਣ ਸਕਦਾ।
ਜੀ।
ਹੁਣ ਜਿਹੜੀ ਹੈ law that prevents RSS affiliated to join government service to be revoked. ਸੋ ਉਹਨਾਂ ਨੇ ਕਿਹਾ ਜੀ ਹੁਣ ਅਸੀਂ ਇਹ ਲਾਅ ਤੋੜ ਰਹੇ ਹਾਂ। ਉਹਨਾਂ ਨੇ ਕਿਹਾ ਜੀ ਆਰਐਸਐਸ ਤਾਂ ਹੈ ਹੀ ਨਹੀਂ ਸਿਆਸੀ ਜਮਾਤ। ਉਹਨਾਂ ਨੇ ਕਿਹਾ ਇਹ ਤਾਂ ਜਿਹੜੀ ਹੈ ਸੋਸ਼ਲ ਔਰ ਕਲਚਰਲ ਆਰਗੇਨਾਈਜੇਸ਼ਨ ਹੈ, ਇਸ ਲਈ ਅਸੀਂ ਜਿਹੜਾ ਹੈ ਬਿਲਕੁਲ ਹੁਣ ਇਸ ਕਾਨੂੰਨ ਨੂੰ ਤੋੜ ਦਿਆਂਗੇ। ਔਰ ਜਿਸ ਤੇਜ਼ੀ ਦੇ ਨਾਲ RSS ਦਾ ਫੈਲਾਅ ਕੀਤਾ ਜਾ ਰਿਹਾ ਹੈ। ਪਿਛਲੇ ਦਿਨਾਂ 'ਚ ਗੁਰਦਾਸਪੁਰ ਦੇ ਵਿੱਚ RSS ਦਾ ਇੱਕ ਵੱਡਾ ਕੈਂਪ, ਜਿਹਦੇ 'ਚ ਪਹਿਲੀ ਵਾਰ ਮੋਹਨ ਭਾਗਵਤ ਵੀ ਜਿਹੜਾ ਹੁਣ ਗੁਰਦਾਸਪੁਰ ਅੰਮ੍ਰਿਤਸਰ 'ਚ ਪਹੁੰਚ ਕਰਨ ਦਾ ਮਤਲਬ ਇਹ ਹੈ ਕਿ ਸਿੱਖਾਂ ਦਾ ਹਾਰਟਲੈਂਡ ਔਰ ਉਹਨਾਂ ਪਿੰਡਾਂ ਦਾ, ਔਰ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਉਹਨਾਂ ਨੇ ਬਾਹਰੋਂ ਵੀ ਲਿਆਂਦੇ, ਲੋਕਲੀ ਵੀ ਪੈਸਾ ਇਹਨਾਂ ਕੋਲ ਖੁੱਲ੍ਹਾ ਹੁਣ ਦੇ ਰਹੇ ਨੇ।
ਜੀ
ਉੱਥੇ ਮੈਨੂੰ ਕੋਈ ਦੱਸ ਰਹੇ ਸੀ, ਕਹਿੰਦੇ ਜੀ ਅਨਇੰਪਲੋਇਮੈਂਟ ਹੈਗੀ ਹੈ ਤੇ ਲੋਕਾਂ ਨੂੰ ਕੋਈ 5-5 ਹਜ਼ਾਰ ਰੁਪਈਏ ਦੀ ਨੌਕਰੀ ਨਹੀਂ ਮਿਲਦੀ, ਇਹ 30-30 ਹਜ਼ਾਰ, 40-40 ਹਜ਼ਾਰ ਰੁਪਈਆ ਦੇ ਕੇ ਉਹਨਾਂ ਨੂੰ ਕਹਿੰਦੇ ਨੇ ਜੀ ਬਸ ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਰਜਿਸਟਰ ਕਰੋ, ਸਵੇਰੇ 2-2.5 ਘੰਟੇ ਜਿਹੜਾ ਡਾਂਗ ਚਲਾਣੀ ਤੇ ਦੂਜੇ ਸੈਮਾਈ ਹਥਿਆਰ ਵੀ ਕਈ ਥਾਵਾਂ ਤੇ ਇਸਤੇਮਾਲ ਕਰਦੇ ਨੇ ਔਰ ਤੁਹਾਨੂੰ ਇੰਨੇ ਪੈਸੇ ਮਿਲਣਗੇ। ਕਹਿੰਦੇ ਜੀ ਹੋਰ ਫਿਰ ਕੀ ਚਾਹੀਦਾ ਉੱਥੋਂ ਵਾਲਿਆਂ ਨੂੰ, ਕਿਉਂਕਿ ਰੋਟੀ ਤਾਂ ਹਰ ਇੱਕ ਨੇ ਖਾਣੀ ਹੈ।
ਜੀ
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਇਹ ਜਿਹੜਾ ਖਤਰਨਾਕ ਰੁਝਾਨ ਖੜਾ ਹੋ ਗਿਆ ਯੋਗਾ ਦੇ ਨਾਂ ਥੱਲੇ। ਔਰ ਮੈਂ ਤਾਂ ਹਰ ਮੇਰੀ ਸਪੀਚ ਜਿੱਥੇ ਵੀ ਹੁੰਦਾ, ਮੈਂ ਕਿਹਾ ਜੀ ਇਹ ਜਿਹੜਾ ਨਵਾਂ ਕੰਮ ਸਿੱਖਾਂ ਨੇ ਵੀ ਸ਼ੁਰੂ ਕਰ ਲਿਆ, ਕੋਈ ਨਾਸ ਚੋਂ ਸਾਹ ਉੱਪਰ ਕਰਤਾ, ਕੋਈ ਥੱਲੇ ਕਰਤਾ। ਮੈਂ ਕਿਹਾ ਕਿ ਵੀ ਇਹ ਤਾਂ ਉੱਥੇ ਬੈਠੇ ਪਹਾੜਾਂ ਦੀਆਂ ਗੁਫਾਵਾਂ 'ਚ ਜਿਹਨਾਂ ਲੋਕਾਂ ਨੂੰ ਕੋਈ ਬਾਹਰ ਥਾਂ ਨਹੀਂ ਸੀ, ਲੱਤ ਉੱਤੇ ਕਰ ਲਈ, ਪਿੱਛੇ ਕਰ ਲਈ, ਤੁਹਾਡੇ ਕੋਲ ਗਰਾਊਂਡਸ ਨੇ, ਵਾਕਿੰਗ ਹੈ, ਗੱਤਕਾ ਵਰਗੀ ਸਾਡੀ ਜਿਹੜੀ ਹੈ ਟ੍ਰੈਡੀਸ਼ਨ ਹੈ, ਸੋ ਜਿਹੜੀ ਐਕਸਰਸਾਈਜ਼ ਹੈ ਓਪਨ ਦੇ ਵਿੱਚ, ਏਅਰ ਦੇ ਵਿੱਚ ਤੁਸੀਂ ਕਰੋ।
ਜੀ
ਪਰ ਇਹ ਕਿਉਂਕਿ ਇਹਨਾਂ ਦੇ ਦੁਕਾਨਦਾਰ ਨੇ, ਇਹਨਾਂ ਨੇ ਬਾਹਰਲਿਆਂ ਨੂੰ ਵੀ ਬੇਵਕੂਫ ਬਣਾਇਆ ਔਰ ਅੱਜ ਸਾਡਾ ਵੀ ਇੱਕ ਵੱਡਾ ਹਿੱਸਾ ਇਹਨਾਂ ਦੀ ਜਿਹੜੀ ਹੈ ਭੇਟ ਚੜ੍ਹਿਆ ਹੋਇਆ। ਸੋ ਅਸੀਂ ਸਮਝਦੇ ਹਾਂ ਕਿ ਵੀ ਜਿਹੜਾ ਅਜੇ ਤਾਂ 2 ਸਾਲ ਬੀਤੇ ਨੇ ਮੋਦੀ ਰਜੀਮ ਨੂੰ, 3 ਸਾਲ ਰਹਿੰਦੇ ਨੇ, ਤੇ ਜਿਸ ਤਰੀਕੇ ਨਾਲ ਉਹਨਾਂ ਦਾ ਇਹ 2020 ਤੱਕ ਹਰ ਇੱਕ ਨੂੰ ਹਿੰਦੂ ਬਣਾਉਣ ਦਾ ਜਿਹੜਾ ਐਲਾਨ ਹੈ, ਉਹ ਮੈਨੂੰ ਲੱਗਦਾ ਹੈ ਵੀ ਉਹ ਕਾਫੀ ਉਸ ਗੋਲ ਦੇ ਕਰੀਬ ਆ ਰਹੇ ਨੇ। ਸੋ ਇਹ ਅੱਜ ਦਾ ਮੇਨ ਮੁੱਦਾ ਹੈ।
ਜੀ ਜੀ ਡਾਕਟਰ ਸਾਹਿਬ, ਇਸ ਨਾਲ ਲੈਣਾ ਬ੍ਰੇਕ। ਵਿਊਅਰਸ, ਤੇ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।